ਹਾਕਮ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਮਲਕ ਪਿੰਡ।
2 ਦਿਨ ਪਹਿਲਾਂ ਵੀ ਤੁਸੀਂ ਸਾਡੇ ਕੈਮਰੇ ਸਾਹਮਣੇ ਆਏ ਸੀ, ਅੱਜ ਫੇਰ ਬੁਲਾਇਆ ਜੀ, ਕੀ ਕਾਰਨ ਆ ਜੀ?
ਅੱਜ ਅਸੀਂ ਦਵਾਈ ਲੈਣ ਗਏ ਸੀਗੇ ਆਪਣੇ ਪੱਟੀ ਕਰਾਉਣ।
ਕਿੱਥੋਂ ਦਵਾਈ ਲੈਣ ਗਏ ਸੀ? ਕਿੱਥੋਂ ਜੀ?
ਭਵਾਨ ਹਸਪਤਾਲ ਦੇ ਵਿੱਚੋਂ।
ਅੱਛਾ, ਜਗਰਾਉਂ ਵਾਲੇ ਭਵਾਨ ਹਸਪਤਾਲ ਤੋਂ।
ਹਾਂਜੀ ਹਾਂਜੀ।
ਹਾਂਜੀ, ਅੱਛਾ ਜੀ।
ਤੇ ਉੱਥੇ ਮੇਰਾ ਬੇਟਾ ਗਿਆ ਤੇ ਉਹ ਜਾ ਕੇ ਪਤਾ ਕਰਕੇ ਆਇਆ, ਇੱਕ ਮੁੰਡਾ ਹੋਰ ਸੀ ਨਾਲ।
ਜੀ।
ਤੇ ਉਹ ਕਹਿੰਦੇ ਵੀ ਡਾਕਟਰ ਜਿਹੜਾ ਹੈ ਉਹ ਆਪਰੇਸ਼ਨ ਥੀਏਟਰ 'ਚ ਗਿਆ ਹੋਇਆ।
ਜੀ।
ਤੇ ਹੋ ਸਕਦਾ ਵੀ ਹੁਣ ਤਾਂ ਹੁਣੇ ਹੀ ਗਿਆ, ਟਾਈਮ ਲੱਗੂਗਾ, ਹੋ ਸਕਦਾ 1.5-2 ਘੰਟੇ ਲੱਗ ਜਾਣ।
ਜੀ।
ਤੇ ਇਹ ਫਿਰ ਗੇੜਾ ਗੁੜ ਦੇ ਕੇ ਮੁੜਿਆ ਮੁੜਿਆ ਤੇ ਅਸੀਂ ਮੈਂ ਟੈਂਪੂ ਦੇ ਵਿੱਚ ਬੈਠਾ ਸੀਗਾ।
ਜੀ। ਜੀ।
ਤੇ ਮੈਂ ਕਿਹਾ ਫਿਰ ਆਪਣਾ ਕੋਈ ਫਾਇਦਾ ਨਹੀਂ, 1.5 ਘੰਟਾ ਆਪਾਂ ਇੱਥੇ ਖੜੇ ਰਹਾਂਗੇ, ਇਹਦਾ ਮਤਲਬ ਕੋਈ ਵਧੀਆ ਸੋਲਿਊਸ਼ਨ ਨਹੀਂ ਹੈਗਾ।
ਜੀ ਜੀ ਬਾਈ ਜੀ। ਜੀ
ਤੇ ਇਹਨੂੰ ਬਾਅਦ ਵੀ ਆਪਾਂ ਵੀ ਚਲੋ ਚੱਲੀਏ ਫਿਰ।
ਜੀ।
ਅਸੀਂ ਹਜੇ ਤੁਰਨ ਦੀ ਤਿਆਰੀ ਦੇ ਵਿੱਚ ਸੀ ਤੇ ਜਦ ਨੂੰ ਇੱਕ ਉਹਨਾਂ ਦਾ ਵਰਕਰ ਆ ਗਿਆ, ਜਿਹਦੀ ਜੈਕਟ ਪਈ ਸੀ ਉਹਦੇ, ਜਿਹਨਾਂ ਇਹਨਾਂ ਦੀ ਗੱਲ ਹੋਈ ਸੀ ਮੁੰਡੇ ਦੀ।
ਜੀ। ਜੀ।
ਤੇ ਉਹ ਆ ਕੇ ਫਿਰ ਮੋਬਾਇਲ ਲੈ ਕੇ ਉੱਥੇ ਮੇਰੇ ਨਾਲ ਗੱਲਾਂ ਬਾਤਾਂ ਕਰਦਾ, ਕਹਿੰਦਾ ਮੈਡਮ ਨਾਲ ਗੱਲ ਕਰਿਓ।
ਕਿਹੜੀ ਮੈਡਮ ਨਾਲ ਗੱਲ ਕਰਾਉਣ ਲੱਗੇ?
ਮੈਡਮ ਇਹ ਆਪਣੇ ਦੀਪਕ ਦੇ ਘਰ ਵਾਲੇ।
ਜੀ।
ਹਾਂਜੀ। ਉਹਨੇ ਦੱਸਿਆ ਵੀ ਤੁਸੀਂ ਆਪਰੇਸ਼ਨ ਕਰਵਾਇਆ ਵਾ, ਤੁਹਾਨੂੰ ਆਪਰੇਸ਼ਨ ਸਕਸੈਸਫੁਲ ਨਹੀਂ ਹੋਇਆ।
ਫਿਰ ਕੀ ਹੋਇਆ ਜੀ? ਜੀ।
ਮੈਂ ਕਿਹਾ ਜੀ ਮੈਂ ਤਾਂ ਨਹੀਂ ਕਹਿੰਦਾ ਇਹ ਗੱਲ ਨੂੰ ਸਕਸੈਸਫੁਲ, ਵੀ ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਤਾਂ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਤਾਂ ਉਵੇਂ ਨਾ ਝਪਕੇ ਜਿਹੇ ਪੈਂਦੇ ਆ, ਚੀਸਾਂ ਜਿਹੀਆਂ ਪੈਂਦੀਆਂ।
ਜੀ।
ਹਾਂ, ਕਹਿੰਦੇ ਵੀ ਤੁਸੀਂ ਐਂ ਕਰਕੇ ਆਹ ਕੰਮ ਕੀਤਾ ਵੀ ਸਾਡੇ ਬਾਰੇ ਮੰਦਾ ਚੰਗਾ ਤੁਹਾਡੇ ਬੰਦਿਆਂ ਨੇ ਬੋਲਿਆ। ਮੈਂ ਕਿਹਾ ਵੀ ਬੋਲਿਆ ਤਾਂ ਜੇ ਤੁਸੀਂ ਬੋਲਿਆ ਤਾਂ ਬੋਲਿਆ, ਊਂ ਤਾਂ ਕੋਈ ਬੋਲਦਾ ਨਹੀਂ ਹੈ।
ਜੀ।
ਹੈਂ, ਤੇ ਮੈਂ ਇਹ ਗੱਲਾਂ ਬਾਤਾਂ ਕਹੀਆਂ, ਕਹਿੰਦੇ ਤੁਸੀਂ ਸਾਡੇ ਬਾਰੇ ਕੋਈ ਚੰਗੇ ਬੋਲ ਦੀ ਗੱਲ ਕਰੋ ਤੇ ਫੇਰ ਸਾਡਾ ਵੀ ਕੋਈ ਭਲਾ ਹੋਵੇ, ਇੱਦਾਂ ਕਰਕੇ।
ਜੀ। ਜੀ। ਜੀ ਬਾਈ
ਮੈਂ ਕਿਹਾ ਵੀ ਭਲਾ ਹੋਵੇ ਤਾਂ ਹੀ ਅਸੀਂ ਤਾਂ ਅੱਜ ਪੱਟੀ ਕਰਾਉਣ ਆਏ ਹਾਂ, ਪੱਟੀ ਕਰਾਉਣ ਆਏ ਹਾਂ।
ਜੀ। ਜੀ।
ਤੇ ਇਹ ਪੱਟੀ ਕਰਾਉਣ ਦਾ ਜਿਹੜਾ ਸਾਡਾ ਮੈਟਰ ਆ, ਉਹ ਡੇਟ ਵਾ ਉਸ ਬੇਸ 'ਤੇ। ਤੇ ਉਹ ਕਹਿੰਦੇ ਵੀ ਸਾਨੂੰ ਹੁਣ ਪੱਟੀ, ਤੁਹਾਨੂੰ ਕੀ ਸਾਡੀ ਪੱਟੀ 'ਤੇ ਯਕੀਨ ਆ ਵੀ ਤੁਸੀਂ? ਮੈਂ ਕਿਹਾ ਅਸੀਂ ਆਏ ਕਾਹਤੋਂ, ਯਕੀਨ ਨਾਲ ਹੀ ਆਏ ਹਾਂ, ਨਾ ਆਏ ਹਾਂ।
ਜੀ ਬਾਈ ਜੀ, ਹਾਂਜੀ।
ਇਹਦਾ ਮਤਲਬ ਵੀ ਤੁਹਾਨੂੰ ਯਕੀਨ ਨਹੀਂ ਹੈਗਾ, ਇੱਥੋਂ ਤਾਂ ਇਉਂ ਲੱਗਦਾ ਵਾ।
ਜੀ। ਜੀ।
ਹੈਂ, ਤੇ ਐਂ ਮਤਲਬ ਗੱਲਾਂ ਕਰਦੇ ਕਰਦੇ ਜਾਣੀ ਉਹਨਾਂ ਨੇ ਹੁਣ ਆਹੀ ਰੱਖੀ ਵੀ ਸਾਡੀ ਬੇਇੱਜ਼ਤੀ ਹੋ ਗਈ, ਸਾਡਾ ਫਲਾਨਾ ਉਹ ਢਿਮਕਾ। ਮੈਂ ਕਿਹਾ ਤੁਸੀਂ ਹੁਣ ਪੱਟੀ ਜਿਹੜੀ ਕਰਨੀ ਆ, ਸਾਡੀ ਪੱਟੀ ਕਰੋਗੇ?
ਜੀ।
ਤੇ ਪੱਟੀ ਦੇ ਬਾਰੇ ਉਹਨਾਂ ਨੇ ਗੱਲ ਬਾਤ ਡੈਡ ਕਰਤੀ। ਮੈਂ ਕਿਹਾ ਵੀ ਤੁਸੀਂ ਤਾਂ ਸਾਡਾ ਪੱਟੀ ਤੋਂ ਜਵਾਬ ਦੇ ਰਹੇ ਹੋ, ਜਵਾਬ ਦੇ ਰਹੇ ਹੋ ਪੱਟੀ ਤੋਂ।
ਜੀ।
ਮੈਂ ਕਿਹਾ ਤੁਸੀਂ ਜਵਾਬ ਆ ਤੁਹਾਡਾ ਇੱਥੋਂ ਲੱਗਦਾ ਮੈਨੂੰ।
ਜੀ। ਜੀ।
ਤੇ ਮੈਂ ਕਿਹਾ ਚਲੋ ਠੀਕ ਆ, ਫਿਰ ਜਵਾਬ ਆ ਤਾਂ ਜਵਾਬ ਹੀ ਸਹੀ, ਫਿਰ ਜੇ ਆਉਂ ਆ ਤਾਂ ਫਿਰ ਅਸੀਂ ਘਰ ਨੂੰ ਆ।
ਜਾਣੀ ਉਹਨਾਂ ਨੇ ਪੱਟੀ ਕਰਨ ਤੋਂ ਤੁਹਾਨੂੰ ਜਵਾਬ ਦੇ ਦਿੱਤਾ।
ਹਾਂ ਜੀ, ਨਾ ਹਾਂ, ਬਿਲਕੁਲ ਹੀ, ਬਿਲਕੁਲ ਹੀ, ਹਾਂਜੀ।
ਤੁਸੀਂ ਆਪਣੇ ਫਾਦਰ ਸਾਹਿਬ ਨਾਲ ਗਏ ਸੀਗੇ ਭਵਾਨ ਹਸਪੀਟਲ ਪੱਟੀ ਕਰਵਾਉਣ?
ਹਾਂਜੀ ਗਏ ਸੀ।
ਅੱਛਾ ਜੀ, ਫਿਰ ਕੀ ਹੋਇਆ ਜੀ?
ਅਸੀਂ ਜੀ ਦਰਖਾਸਤ ਦੇਤੀ ਜੀ ਉਹ ਤਾਂ ਸਾਰੇ।
ਕਿਹਦੇ ਤੇ ਦਰਖਾਸਤ ਦੇਤੀ ਜੀ?
ਇਹਨਾਂ ਭਵਾਨ ਦਾ ਹਸਪਤਾਲ ਤੇ।
ਅੱਛਾ ਜੀ, ਕੀ ਕਿੱਥੇ ਕਿੱਥੇ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਅਸੀਂ SSP ਨੂੰ ਦਰਖਾਸਤ ਦੇਤੀ ਜੀ, DC ਨੂੰ ਵੀ ਦੇਤੀ ਜੀ, ਸਿਵਲ ਸਰਜਨ ਨੂੰ ਵੀ ਦੇਤੀ।
ਜੀ ਜੀ। ਅੱਛਾ ਜੀ, ਤੇ ਤੁਸੀਂ ਹੁਣ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ ਜੀ?
ਮੰਗ ਇਹੀ ਕਰਦੇ ਵੀ ਭਵਾਨ ਹਸਪਤਾਲ ਤਾਂ ਵੀ ਬੰਦ ਹੋਣਾ ਚਾਹੀਦਾ। ਹਾਂਜੀ ਹਾਂ, ਕੋਈ ਇਲਾਜ ਨਹੀਂ ਸਹੀ ਹੋਇਆ ਜੀ।
ਜੀ, ਕਿਉਂ ਬੰਦ ਹੋਣਾ ਚਾਹੀਦਾ ਜੀ? ਕਾਰਨ? ਜੀ, ਠੀਕ ਹੈ ਜੀ।
ਹਾਂਜੀ ਹਾਂ, ਠੱਗੀ ਹੋ ਰਹੀ ਆ।